ਤਾਲਿਬ ਦੁਰਾਨੀ, ਜੋ ਕਿ ਔਰੰਗਜ਼ੇਬ ਦਾ ਇੱਕ ਜਾਸੂਸ ਹੋਇਆ, ਉਸਨੇ ਆਪਣੀ ਇੱਕ ਪੁਸਤਕ ਲਿਖੀ ਹੈ, ਕਿਤਾਬ ਲਿਖੀ ਹੈ, ਜਿਸ ਵਿੱਚ ਉਹ ਲਿਖਦਾ ਕਿ ਮੈਨੂੰ ਔਰੰਗਜ਼ੇਬ ਨੇ ਇੱਕ ਵਾਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਾਸੂਸੀ ਕਰਨ ਲਈ ਭੇਜਿਆ। ਹੁਣ ਪੂਰੀ ਗੱਲ ਸੁਣਨਾ, ਇਹ ਗੱਲ ਤੁਸੀਂ ਕਿਤੇ ਨਹੀਂ ਸੁਣੀ ਹੋਣੀ। ਹੁਣ ਦੇਖੋ ਕੀ ਕਹਿੰਦਾ ਉਹ। ਉਹ ਕਹਿੰਦਾ ਕਿ ਜਦੋਂ ਮੈਨੂੰ ਜਾਸੂਸੀ ਕਰਨ ਲਈ ਭੇਜਿਆ ਤਾਂ ਉੱਥੇ ਉਹਨਾਂ ਦੇ ਗੁਰੂ ਨੇ ਹਜ਼ਾਰਾਂ ਦਾ ਇਕੱਠ ਕੀਤਾ ਸੀ, ਇੱਕ ਸਭਾ ਬੁਲਾਈ ਸੀ ਤੇ ਉਹਨਾਂ ਦੇ ਗੁਰੂ ਨੇ ਸਭ ਦੇ ਸਾਹਮਣੇ ਪੰਜ ਸੀਸ ਮੰਗੇ ਪੂਰੀ ਸਭਾ ਦੇ ਸਾਹਮਣੇ। ਤੇ ਪਹਿਲਾਂ ਇੱਕ ਲੜਕਾ ਉੱਠ ਕੇ ਖੜਾ ਹੋਇਆ ਜੋ ਕਿ ਹਿੰਦੂ ਸੀਗਾ, ਜਿਨ੍ਹਾਂ ਨੂੰ ਭਾਈ ਦਇਆ ਸਿੰਘ ਜੀ ਆਪਾਂ ਕਹਿੰਦੇ ਆ, ਹਨਾ। ਉਹ ਉੱਠ ਕੇ ਪਹਿਲਾਂ ਖੜੇ ਹੋਏ ਤੇ ਕਹਿੰਦੇ ਕਿ ਉਹਨਾਂ ਦੇ ਗੁਰੂ ਨੇ ਪੂਰੀ ਸਭਾ ਦੇ ਸਾਹਮਣੇ ਉਸ ਹਿੰਦੂ ਲੜਕੇ ਦਾ ਸਿਰ ਕਲਮ ਕਰਤਾ, ਉਹਨਾਂ ਦੇ ਧੜ ਤੋਂ ਅਲੱਗ ਕਰਤਾ ਸਿਰ। ਤੇ ਇਸੇ ਤਰ੍ਹਾਂ ਹੀ ਜਿਹੜੇ ਪੰਜ ਲੜਕੇ ਖੜੇ ਹੋਏ ਆ ਸਭਾ ਚੋਂ, ਉਹਨਾਂ ਦਾ ਸਿਰ ਵੀ ਇਸੇ ਤਰ੍ਹਾਂ ਹੀ ਪੂਰੀ ਸਭਾ ਦੇ ਸਾਹਮਣੇ ਧੜ ਤੋਂ ਅਲੱਗ ਕਰਤਾ। ਤੇ ਪੂਰੀ ਸਭਾ ਜਿਹੜੀ ਬੈਠੀ ਹੋਈ ਸੀ, ਜਿਹੜੇ ਲੋਕ ਬੈਠੇ ਹੋਏ ਸੀ, ਸਾਰੇ ਘਬਰਾ ਗਏ। ਕਹਿੰਦੇ ਸਾਹ ਲੈਣ ਦੀ ਵੀ ਆਵਾਜ਼ ਨਹੀਂ ਆ ਰਹੀ ਸੀ। ਤੇ ਉਸ ਤੋਂ ਬਾਅਦ ਉਹਨਾਂ ਦੇ ਗੁਰੂ